ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪੰਜਾਬੀ ਮਾਸਟਰ ਕੇਡਰ 2016 ਦਾ 21 ਕੁਐਸਚਨ ਤੋਂ ਸਟਾਰਟਿੰਗ ਕਰ ਰਹੇ ਹਾਂ। ਵਰਿਆਮ ਸੰਧੂ ਦੇ ਕਹਾਣੀ ਸੰਗ੍ਰਹਿ ਭੱਜੀਆਂ ਬਾਹੀਂ ਦਾ ਪ੍ਰਕਾਸ਼ਨ ਹੋਇਆ 1971 ਈਸਵੀ, 1981, 1987, ਕੋਈ ਵੀ ਨਹੀਂ। ਤਾਂ ਇਹ ਹੋਇਆ ਸੀ ਜੀ 1987 ਈਸਵੀ ਦੇ ਵਿੱਚ। ਗੁਰਬਖਸ਼ ਸਿੰਘ ਪ੍ਰੀਤਲੜੀ ਦਾ ਕਿਹੜਾ ਕਹਾਣੀ ਸੰਗ੍ਰਹਿ ਆਜ਼ਾਦੀ ਤੋਂ ਬਾਅਦ ਪ੍ਰਕਾਸ਼ਿਤ ਹੋਇਆ? ਹਾਂਜੀ, ਵੀਨਾ ਵਿਨੋਦ, ਅਸਮਾਨੀ ਮਹਾਨਦੀ, ਨਾਗਪ੍ਰੀਤ ਦਾ ਜਾਦੂ, ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ, ਤੇ ਉਪਰੋਕਤ ਵਿੱਚੋਂ ਕੋਈ ਵੀ ਨਹੀਂ ਸੀ। ਤੁਸੀਂ ਮੈਨੂੰ ਦੱਸੋਗੇ ਕਿ ਗੁਰਬਖਸ਼ ਸਿੰਘ ਪ੍ਰੀਤਲੜੀ ਦਾ ਕਿਹੜਾ ਕਹਾਣੀ ਸੰਗ੍ਰਹਿ ਸੀ ਜਿਹੜਾ ਆਜ਼ਾਦੀ ਤੋਂ ਬਾਅਦ ਪ੍ਰਕਾਸ਼ਿਤ ਹੋਇਆ ਸੀ? ਪੰਜਾਬੀ ਕਹਾਣੀਕਾਰ ਗੁਰਮੁਖ ਸਿੰਘ ਮੁਸਾਫਰ ਦੀਆਂ ਕਹਾਣੀਆਂ ਦੀ ਮੁੱਖ ਸੁਰ ਕੀ ਹੈ? ਧਾਰਮਿਕ, ਰਾਸ਼ਟਰਵਾਦੀ, ਪ੍ਰਗਤੀਵਾਦੀ, ਰੋਮਾਂਟਿਕ। ਹਾਂਜੀ, ਤਾਂ ਇਹ ਹੈ ਜੀ ਰਾਸ਼ਟਰਵਾਦੀ। ਨੈਕਸਟ ਕੁਐਸਚਨ, ਸ਼ੇਰਨੀਆਂ ਕਹਾਣੀ ਦਾ ਕਰਤਾ ਹੈ ਸੁਰਜੀਤ ਸਿੰਘ ਸੇਠੀ, ਸੰਤੋਖ ਸਿੰਘ ਧੀਰ, ਕੁਲਵੰਤ ਸਿੰਘ ਵਿਰਕ, ਦਲੀਪ ਕੌਰ ਟਿਵਾਣਾ। ਤਾਂ ਸ਼ੇਰਨੀਆਂ ਕਹਾਣੀ ਦਾ ਕਰਤਾ ਹੈ ਕੁਲਵੰਤ ਸਿੰਘ ਵਿਰਕ। ਮੌਤ ਅਲੀ ਬਾਬੇ ਦੀ ਕਿਸ ਦਾ ਕਹਾਣੀ ਸੰਗ੍ਰਹਿ ਹੈ? ਬਚਿੰਤ ਕੌਰ, ਅਜੀਤ ਕੌਰ, ਚੰਦਨ ਨੇਗੀ, ਅੰਮ੍ਰਿਤਾ ਪ੍ਰੀਤਮ। ਤਾਂ ਮੌਤ ਅਲੀ ਬਾਬੇ ਦੀ ਹੈ ਜੀ ਅਜੀਤ ਕੌਰ ਦਾ। ਆਈ ਸੀ ਨੰਦਾ ਦੇ ਕਿੰਨੇ ਇਕਾਂਗੀ ਸੰਗ੍ਰਹਿ ਹਨ? 5, 4, 3 ਜਾਂ 2? ਹਾਂਜੀ, ਤਾਂ ਇਹ ਹਨ ਜੀ 3। ਨੈਕਸਟ ਕੁਐਸਚਨ, ਹੇਠ ਲਿਖਿਆਂ ਵਿੱਚੋਂ ਕਿਹੜਾ ਇਕਾਂਗੀ ਸੰਗ੍ਰਹਿ ਬਲਵੰਤ ਗਾਰਗੀ ਦਾ ਨਹੀਂ ਹੈ? ਸੈਲ ਪੱਥਰ, ਕੁਆੜੀ ਟੀਸੀ, ਪੱਤਨ ਦੀ ਬੇੜੀ ਜਾਂ ਦੁੱਧ ਦੀਆਂ ਧਾਰਾਂ। ਤਾਂ ਇਹਨਾਂ ਦੇ ਵਿੱਚੋਂ ਜਿਹੜਾ ਇਕਾਂਗੀ ਸੰਗ੍ਰਹਿ ਹੈ ਉਹ ਸੈਲ ਪੱਥਰ ਹੈ, ਜੋ ਬਲਵੰਤ ਗਾਰਗੀ ਦਾ ਇਕਾਂਗੀ ਸੰਗ੍ਰਹਿ ਨਹੀਂ ਹੈ। ਝੁੰਗਲ ਮਾਟਾ ਇਕਾਂਗੀ ਸੰਗ੍ਰਹਿ ਦਾ ਲੇਖਕ ਸੁਰਜੀਤ ਸਿੰਘ ਸੇਠੀ, ਹਰਸ਼ਰਨ ਸਿੰਘ, ਕਪੂਰ ਸਿੰਘ ਘੁੰਮਣ, ਗੁਰਚਰਨ ਸਿੰਘ ਜਸੂਜਾ। ਤਾਂ ਇਹ ਹੈ ਜੀ ਕਪੂਰ ਸਿੰਘ ਘੁੰਮਣ। ਝੁੰਗਲ ਮਾਟਾ ਇਕਾਂਗੀ ਸੰਗ੍ਰਹਿ ਹੈ ਕਪੂਰ ਸਿੰਘ ਘੁੰਮਣ ਦਾ। ਤਪਿਆ ਕਿਉਂ ਖਪਿਆ ਇਕਾਂਗੀ ਸੰਗ੍ਰਹਿ ਦਾ ਲੇਖਕ ਹੈ ਸੰਤ ਸਿੰਘ ਸੇਖੋਂ, ਰੋਸ਼ਨ ਲਾਲ ਅਹੂਜਾ, ਜੋਸ਼ੂਆ ਫਜ਼ਲਦੀਨ, ਉਪਰੋਕਤ ਵਿੱਚੋਂ ਕੋਈ ਨਹੀਂ। ਤਪਿਆ ਕਿਉਂ ਖਪਿਆ ਇਕਾਂਗੀ ਦਾ ਹੈ ਜੀ ਸੰਤ ਸਿੰਘ ਸੇਖੋਂ। ਹਾਂਜੀ, ਨੈਕਸਟ 30 ਨੰਬਰ ਕੁਐਸਚਨ ਦੇਖਦੇ ਹਾਂ। ਹੇਠ ਲਿਖਿਆਂ ਵਿੱਚੋਂ ਕਿਹੜਾ ਇਕਾਂਗੀ ਸੰਗ੍ਰਹਿ ਹਰਚਰਨ ਸਿੰਘ ਦਾ ਹੈ? ਸੁੰਦਰਪਦ, ਸਪਤਰਿਸ਼ੀ, ਬੂਹੇ ਬੈਠੀ ਧੀ, ਦਸਬੰਦ। ਤਾਂ ਇਹ ਹੈ ਜੀ ਸਪਤਰਿਸ਼ੀ, ਜੋ ਹਰਚਰਨ ਸਿੰਘ ਦਾ ਹੈ। ਨਾਨਕ ਸਿੰਘ ਦੇ ਨਾਵਲ ਇੱਕ ਮਿਆਨ ਦੋ ਤਲਵਾਰਾਂ ਦਾ ਸੰਬੰਧ ਕਿਸ ਲਹਿਰ ਨਾਲ ਹੈ? ਗਾਂਧੀ ਜੀ ਦਾ ਅੰਦੋਲਨ, ਗੁਰਦੁਆਰਾ ਸੁਧਾਰ ਲਹਿਰ, ਗਦਰ ਲਹਿਰ, ਬੱਬਰ ਅਕਾਲੀ ਲਹਿਰ। ਤਾਂ ਇਹ ਹੈ ਜੀ ਗਦਰ ਲਹਿਰ ਨਾਲ। ਗੁਰਦਿਆਲ ਸਿੰਘ ਦਾ ਸਭ ਤੋਂ ਪਹਿਲਾਂ ਪ੍ਰਕਾਸ਼ਿਤ ਹੋਣ ਵਾਲਾ ਨਾਵਲ ਅੱਧ ਚਾਨਣੀ ਰਾਤ, ਮੜੀ ਦਾ ਦੀਵਾ, ਅਣਹੋਏ ਤੇ ਕੁਬੇਲਾ। ਤਾਂ ਇਹ ਹੈ ਜੀ ਮੜੀ ਦਾ ਦੀਵਾ। ਹੇਠ ਲਿਖਿਆਂ ਵਿੱਚੋਂ ਕਿਹੜਾ ਨਾਵਲ ਜਸਵੰਤ ਸਿੰਘ ਕਮਲ ਦਾ ਨਹੀਂ ਹੈ? ਲਹੂ ਮਿੱਟੀ, ਸੱਚ ਨੂੰ ਫਾਂਸੀ, ਰਾਤ ਬਾਕੀ ਹੈ, ਪੂਰਨਮਾਸ਼ੀ। ਤਾਂ ਇਹ ਹੈ ਜੀ ਲਹੂ ਮਿੱਟੀ। ਲਹੂ ਮਿੱਟੀ ਕਿਸ ਦਾ ਹੈ? ਸੰਤ ਸਿੰਘ ਸੇਖੋਂ ਦਾ।
ਹੇਠ ਲਿਖਿਆਂ ਵਿੱਚੋਂ ਕਿਹੜਾ ਨਾਵਲ ਅੰਮ੍ਰਿਤਾ ਪ੍ਰੀਤਮ ਦਾ ਹੈ? ਨਹੁੰ ਤੇ ਮਾਸ, ਪਰਦੇਸੀ ਰੁੱਖ, ਡਾਕਟਰ ਦੇਵ, ਗੁਰਦਰਸ਼। ਇਹਦਾ ਆਨਸਰ ਸਾਰਿਆਂ ਨੂੰ ਪਤਾ ਹੋਏਗਾ ਕਿਉਂਕਿ ਬਹੁਤ ਹੀ ਫੇਮਸ ਨਾਵਲ ਹੈ ਡਾਕਟਰ ਦੇਵ। ਨਿਰੰਜਨ ਤਸਨੀਮ ਦਾ ਦੇਸ਼ ਵੰਡ ਨਾਲ ਸੰਬੰਧਿਤ ਨਾਵਲ ਕਿਹੜਾ ਹੈ? ਹਾਂਜੀ, ਪਰਛਾਵੇਂ, ਜਦੋਂ ਸਵੇਰ ਹੋਈ, ਹਨੇਰਾ ਹੁੰਦਾ, ਕਰੇਤ ਛਲ। ਤਾਂ ਕਿਹੜਾ ਹੈ ਜੀ? ਜਦੋਂ ਸਵੇਰ ਹੋਈ। ਪੰਜਾਬੀ ਨਾਟਕਕਾਰ ਬਲਵੰਤ ਗਾਰਗੀ ਦਾ ਦੇਹਾਂਤ ਹੋਇਆ 2003 ਚ, 2005, 2006, 2007। ਤਾਂ ਇਹ ਹੋਇਆ ਸੀ ਜੀ 2003 ਦੇ ਵਿੱਚ। ਪੰਜਾਬੀ ਦੇ ਕਿਸ ਨਾਟਕਕਾਰ ਨੇ ਆਪਣੀਆਂ ਨਾਟ ਰਚਨਾਵਾਂ ਵਿੱਚ ਦੁਆਬਾ ਖਿੱਤੇ ਦੀ ਆਂਚਲਿਕਤਾ ਨੂੰ ਪੇਸ਼ ਕੀਤਾ ਹੈ? ਹਾਂਜੀ, ਅਜਮੇਰ ਔਲਖ, ਬਲਵੰਤ ਗਾਰਗੀ, ਈਸ਼ਵਰ ਚੰਦਰ ਨੰਦਾ ਜਾਂ ਫਿਰ ਚਰਨਦਾਸ ਸਿੱਧੂ। ਤਾਂ ਇਹ ਕੀਤਾ ਜੀ ਚਰਨਦਾਸ ਸਿੱਧੂ ਨੇ। ਹੇਠ ਲਿਖੇ ਪੰਜਾਬੀ ਨਾਟਕਕਾਰਾਂ ਵਿੱਚੋਂ ਕਿਸ ਨੇ ਪੰਜਾਬੀ ਨਾਟਕ ਨੂੰ ਸਭ ਤੋਂ ਪਹਿਲਾਂ ਰੰਗਮੰਚ ਨਾਲ ਜੋੜਿਆ? ਹਰਚਰਨ ਸਿੰਘ, ਬਲਵੰਤ ਗਾਰਗੀ, ਸੰਤ ਸਿੰਘ ਸੇਖੋਂ, ਆਈ ਸੀ ਨੰਦਾ। ਤਾਂ ਸਭ ਨੂੰ ਪਤਾ ਆਈ ਸੀ ਨੰਦਾ ਨੇ ਜੋੜਿਆ ਸੀ। ਮੇਰੀ ਦੁਨੀਆ ਸਵੈ ਜੀਵਨੀ ਦਾ ਲੇਖਕ? ਸਾਹਿਬ ਸਿੰਘ, ਬਲਵੀਰ ਸਿੰਘ, ਨਾਨਕ ਸਿੰਘ, ਤਾਰਾ ਸਿੰਘ। ਬਹੁਤ ਹੀ ਈਜ਼ੀ ਕੁਐਸਚਨ ਹੈ। ਤਾਂ ਮੇਰੀ ਦੁਨੀਆ ਸਵੈ ਜੀਵਨੀ ਕਿਸ ਦੀ ਹੈ? ਨਾਨਕ ਸਿੰਘ ਦੀ। ਹਾਂਜੀ, ਇਸ ਵੀਡੀਓ ਦਾ ਲਾਸਟ ਪ੍ਰਸ਼ਨ, ਰਸੀਦੀ ਟਿਕਟ ਰਚਨਾ ਕੀ ਹੈ? ਡਾਕ ਵਿਭਾਗ ਨਾਲ ਸੰਬੰਧਿਤ ਨਿਬੰਧਕ ਪੁਸਤਕ, ਨਾਟਕ, ਸਵੈ ਜੀਵਨੀ, ਕਾਵਿ ਸੰਗ੍ਰਹਿ। ਤਾਂ ਰਸੀਦੀ ਟਿਕਟ ਹੈ ਜੀ ਸਵੈ ਜੀਵਨੀ। ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸੋਗੇ ਇਹ ਕਿਸ ਦੀ ਸਵੈ ਜੀਵਨੀ ਹੈ। Thank you.